ਉਹ ਬਿੱਟੂ ਵੀ ਆ ਗਿਆ ਮੈਨੂੰ ਲੱਗਦਾ।
ਬਾਥਰੂਮ 'ਚ ਬੈਠਾ ਏ, ਸਾਨੂੰ ਤਾਂ ਹੋ ਜਾਣ ਦੇ ਮਾੜਾ ਜਿਹਾ।
ਬੱਗੇ, ਇੱਧਰ ਆ ਜਾ ਤੂੰ ਵੀ।
ਕਿੱਥੇ ਬੈਠਾ ਦੱਸ?
ਆਵੇ ਨਾ।
ਮਾਰਨ ਲੱਗਾ ਸੀ, ਹੁਣ ਵੇਖ ਚੜਦਾ ਕਿੱਥੇ।
ਹੁਣ ਆਪ ਹੀ ਆ ਗਿਆ ਉਹ।
ਬੱਗੇ, ਤੂੰ ਰਹਿ ਜਾ ਇੱਧਰ।
ਹਾਂ ਵਿੱਚ ਬੈਠਾ ਵਿੱਚ।
ਵੇ ਛੋਰਾ, ਉੱਥੇ ਇੱਧਰ ਆ ਜਾ ਮਾੜਾ ਜਿਹਾ।
ਉਹਨੇ ਬਾਹਰ ਦੇ ਉਹਨੇ।
ਨਹੀਂ ਨਹੀਂ, ਬਾਹਰ ਦੇ ਉਹਲੇ।
ਉਹਨਾਂ ਨੂੰ ਪਤਾ ਹੁੰਦਾ।
ਨਹੀਂ, ਉਹ ਪੈਰਾਂ ਤੋਂ ਨਾ ਵੱਜੇ, ਕਾਲਾ ਆਕਾ ਹੋਏਗਾ। ਹਾਈ ਦੇਖੀ ਵੜਿਆ ਉਹ ਨਿੱਕੀ ਜਿਹੀ ਸੈਲੀ ਵਾਲਾ, ਬਾਹ ਬਾਹ ਤੋਂ ਤਾਂ ਵੱਡਾ ਹੈਗਾ।
ਤਸਵੀਰ ਤਸਵੀਰ ਸਿੱਧੀ ਹੋਈ ਹੈ, ਬਾਉਦੀ ਹੈ ਜਿੱਤੇ ਤਾਂ।
ਤੂੰ ਭਰਾਵਾ ਜੇ
ਕੋਈ ਨਹੀਂ, ਤੈਨੂੰ ਸੌ ਰੁਪਇਆ ਦੇ ਦਾਂਗਾ, ਫਿਰ ਲੈ ਜਾ।
ਸੌ ਰੁਪਿਆ ਦੇ ਦਾਂਗੇ।
ਪਾਛੀਆਂ ਸੱਪ ਦਾ ਹੀ ਆ ਵੇਖ, ਸਾਰੇ ਪੱਛ ਲੱਗੇ ਹੋ ਗਏ, ਅਸੀਂ ਫੜਦੇ ਤੇ ਲੜ ਬੱਕਰੀਆਂ ਵਾਲੇ ਮੰਡੀ 'ਚ ਪਾਉਂਦੇ ਗਏ, ਅਸੀਂ ਫੜਨੇ ਚਲੇ ਗਿਆ, ਮਸਾਂ ਬਚਿਆ, ਪਹਿਲਾਂ ਆਪਣੀ ਜਾਨ ਮਸਾਂ ਬਚਾਈ।
ਸੌ ਰੁਪਿਆ ਦੇ ਦੇਣਗੇ ਬਾਬਾ। ਕੀ ਤਾਂ ਨੰਨੂ, ਇਹਨੂੰ ਪੱਕ ਕੁੜੀ ਨੂੰ ਪਾਸੇ ਕਰ, ਉਧਰਲੇ ਪਾਸੇ। ਇੱਧਰ ਨਹੀਂ ਜਾਣਾ, ਇੱਧਰ।
ਬਾਲੀ ਚੰਦਰੀ ਸਪਣੀ ਇਹ, ਮੈਂ ਵੇਖ ਬੈਠਾ ਇਹ। ਬਾਕੀ ਇੱਕ ਇਹ ਉਹ ਝੂਲੇ ਨਾਪ ਦੀ ਚੀਜ਼ ਕੀ ਇਹ।
ਕੋਈ ਨਹੀਂ, ਆਪੇ ਵਾ- ਧਿਆਨ ਨਾਲ ਆਪੇ ਫੜ ਲੂਗਾ, ਤੁਸੀਂ ਇੱਧਰ ਆ ਜਾਓ। ਕੋਈ ਨਹੀਂ, ਦੇ ਦਾਂਗੇ ਪੈਸੇ।
ਗੱਟਾ ਲਿਆ ਕੋਈ, ਗੱਟਾ ਡੱਬਾ ਹੈਗਾ ਗੱਟਾ ਕੋਈ?
ਫੜ ਜਾ ਤੂੰ, ਗੱਟਾ ਗੁੱਟਾ ਨਹੀਂ ਅਸੀਂ ਤਾਂ ਇੱਥੇ ਵਿੱਚ ਫੜ ਜਾਣੀ, ਤੂੰ ਵੀਡੀਓ ਬਣਾਈ
ਤਾਂ ਉੱਧਰ ਪਏ।
ਗੱਟਾ ਨਵਾਂ ਦਹੀਂ, ਗੱਟਾ ਕੋਈ ਜਿਹਦੇ ਮੋਰੀ ਨਾ ਹੋਵੇ।
ਬੱਗੇ।
ਬੀਨ ਵਜਾ, ਬੀਨ ਵਜਾ।
ਇਹਦੇ ਚ ਨੀ, ਦੂਜੇ ਚ ਹਾਵੇ ਸਪਣੀ।
ਗੱਟਾ ਨਵਾਂ ਦੇ ਦੇ ਤੂੰ ਤਾਂ।
ਉਧਰ ਗੱਟਾ ਪਿਆ ਇੱਕ, ਤੂੰ ਇੱਧਰ ਆ ਜਾ ਬੱਗੇ।
ਐ ਬਿੱਟੂ, ਇਹਦਾ ਤਾਂ ਦੋ ਸੌ ਰੁਪਿਆ ਦੇ।
ਕੋਈ ਨਹੀਂ, ਤੇ ਜਿਉਂਦੀ ਲੈ ਜੂ ਤਾਂ।
ਤੈਨੂੰ ਅਕਲ ਨਹੀਂ ਆਉਂਦੀ ਕਿ ਪਾਣੀ ਵਾਲੇ
ਰੱਖ ਦੇ ਪਏ ਵੇ।
ਹੁੰਦੀ ਸੀ, ਉਹ ਖਾਂਦੇ ਸੀ, ਮੰਮੀ ਫੜਾਉਂਦੀ ਸੀ ਉਹਨਾਂ ਨੂੰ।
ਮੋਰੀ ਤਾਂ ਨਹੀਂ, ਪਾਸੇ ਹੋ ਜਾ ਬੱਗੇ। ਇਹਨਾਂ ਦਾ ਤਾਂ ਕੰਮ ਹੀ ਹੈ। ਗੱਟਾ ਫੜਾ ਦੇ ਬੱਗੇ, ਗੱਟਾ।
ਜੇ ਕਿਤੇ ਗੱਲਾਂ ਗੱਟਾ ਇਹਨਾਂ ਲੈ ਜਾ, ਵੇਖ ਲਓ ਜੋ ਚੈੱਕ ਕਰ ਲਓ ਵੀ ਸਪਣੀ ਮੁੜ ਕੇ ਆਪਦੇ ਕੱਢਤੀ ਜੋਗਾ ਆਉਂਗੀ ਪੈਸੇ।
ਉਹ ਵੇ ਹੈਗਾ।
ਬੀਨ ਦਾ ਬੀਨ ਸਾਸ ਨਾ ਮੜਾ।
ਹਾਂ ਵੇ, ਨੱਚ ਰਿਹਾ।
ਤੂੰ।
ਇੱਥੇ ਖੜ ਪੁੱਤ, ਮੈਂ ਤਾਂ ਥਕਾ ਤਾ। ਹਾਂ, ਛਾਪਾ ਹੋ ਗਿਆ।
ਨਹੀਂ ਛੱਡ।
ਆ ਗਈ, ਆ ਗਈ, ਵੱਡੇ ਨੇ ਤਾਂ
ਪੂਰੀ ਆ ਮੂਹਰੋਂ ਵੰਨ ਕੇ ਚੱਕਦੀ ਤਾਂ ਬਾਹਲੀ ਪੈ ਗਈ ਆ।
ਗੱਟਾ ਦੇ ਤਾਂ ਗੱਟਾ ਵੇ।
ਗੱਟਾ ਦੇ।
ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ, ਛੱਡ ਦੇ, ਛੱਡ ਦੇ, ਛੱਡ ਦੇ। ਨਾ ਚੁੱਕ ਕਰਕੇ।
ਫੜ ਜਾਣੀ, ਚੀਕਾਂ ਮਾਰੀ ਜਾਂਦੀ।
ਚੁੱਪ ਕਰ।
ਦੇਖ ਜਾ।
ਬਾਬਾ।
ਆਹੋ, ਕਿਤੇ ਅੰਦਰ ਨਾ ਨਾ ਵੜ ਜੇ ਇਹਨਾਂ ਦੇ, ਐਂ ਕਰਦਾ ਕਰਦਾ ਇਹ।
ਇਹ ਕਿੱਡੀ ਮੋਟੀ, ਇਹਦਾ ਮੂੰਹ ਪਕੜ ਲਿਆ।
ਨੱਪ ਲਾ ਬਿੱਟੂ, ਅੰਦਰ ਨਾ ਵੜ ਜਾਵੇ ਇਹ।
ਇਹ ਫੜੂਗਾ ਆਪਦੇ ਹੱਥ ਨਾਲ।
ਦੰਦੀ ਨਾ ਵੱਡੇ ਨੂੰ, ਮੈਨੂੰ ਤੇ ਡਰ ਲੱਗਦਾ ਇਹਦੀ ਸੱਪ। ਦੇ ਦੇ, ਦੇ ਦੇ ਗੱਟਾ।
ਗੱਟਾ ਫੜਾ ਦੇ, ਗੱਟਾ ਫੜਾ ਦੇ ਵੇ।
ਫੜ ਲਈ ਨਾ।
ਕਿੱਡੀ ਸੀ ਉਹ।
ਹੋਰ ਚੱਲ ਵੀ ਮ- ਮਾਰਨਾ ਨਾਲ।
ਹੂੰ।
ਖੱਪ ਹਾਂ।
ਵਰਗੇ ਸਾਜਾ ਓਏ ਆਹ ਕਾਲੀਆਂ ਤਾਰਾਂ ਹੱਥ ਲਵਾਈ।